ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤਾਂ ਦੋਸਤੋ, ਸੁਲਤਾਨ ਸ਼ਮਸ਼ਪੁਰ ਦੇ ਚਾਹਣ ਵਾਲਿਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ ਕਿ ਸੁਲਤਾਨ ਸ਼ਮਸ਼ਪੁਰ ਵੀ ਇੰਡੀਆ ਪਹੁੰਚ ਰਿਹਾ ਹੈ। ਹਾਂਜੀ ਦੋਸਤੋ, ਇਹ ਵੱਡੀ ਖੁਸ਼ਖਬਰੀ ਦਿੱਤੀ ਅਮਨ ਲੋਪੋ ਨੇ,
ਦਰਸ਼ਕਾਂ ਦੀ ਖੁਸ਼ਖਬਰੀ ਦੇ ਲਈ ਦੱਸ ਦੇਵਾਂ
ਜਿਸ ਨੇ ਕਿ ਇੱਕ ਚੱਲਦੇ ਮੈਚ ਦੇ ਵਿੱਚ ਦੱਸਿਆ ਕਿ ਸੁਲਤਾਨ ਸ਼ਮਸ਼ਪੁਰ ਵੀ ਇੰਡੀਆ ਪਹੁੰਚ ਰਿਹਾ ਹੈ,
ਕਿ ਗਿਆਰਾਂ ਤਰੀਕ ਨੂੰ ਜਦ ਨੰਗਲ ਅੰਬੀਆਂ ਦੇ ਵਿੱਚ ਮੇਲਾ ਹੋਵੇਗਾ,
ਜੋ ਕਿ ਗਿਆਰਾਂ ਫਰਵਰੀ ਨੂੰ ਹੋਣ ਵਾਲੇ ਸੰਦੀਪ ਨੰਗਲ ਅੰਬੀਆਂ Kabaddi ਕੱਪ ਤੇ ਖੇਡੇਗਾ।
ਸ਼ਮਸ਼ਪੁਰੀਆ ਸੁਲਤਾਨ ਵੀ ਖੇਡੇਗਾ ਮੇਰੇ ਵੀਰੋ।
ਤਾਂ ਦੋਸਤੋ, ਇਹ ਸੁਲਤਾਨ ਦੇ ਚਾਹਣ ਵਾਲਿਆਂ ਦੇ ਲਈ ਇੱਕ ਚੰਗੀ ਖੁਸ਼ਖਬਰੀ ਹੈ। ਸੋ ਉਹਨਾਂ ਦਾ ਇੰਤਜ਼ਾਰ ਵੀ ਹੁਣ ਖਤਮ ਹੋਣ ਜਾ ਰਿਹਾ ਹੈ ਤੇ ਸੁਲਤਾਨ ਦੀਆਂ ਰੇਡਾਂ ਜਲਦੀ ਦੇਖਣ ਨੂੰ ਮਿਲਣਗੀਆਂ। ਤਾਂ ਇਹ ਸੀ ਦੋਸਤੋ ਸੁਲਤਾਨ ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ। ਬਾਕੀ ਦੋਸਤੋ, Kabaddi ਦੇ ਰਿਲੇਟਡ ਹੋਰ ਵੀਡੀਓ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਬਾਈ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।